ਬਠਿੰਡਾ ਦੀ ਦਾਣਾ ਮੰਡੀ ਵਿਖੇ ਐਕਟਿਵਾ ਨੂੰ ਮਾਰੀ ਇੱਕ ਟਰੱਕ ਨੇ ਟੱਕਰ, ਦੋ ਐਕਟਿਵਾ ਸਾ ਸਵਾਰ ਔਰਤਾਂ ਹੋਈਆਂ ਗੰਭੀਰ ਜ਼ਖਮੀ। ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਲਾਜ ਦੇ ਲਈ ਪਹੁੰਚਾਈਆਂ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਇਹ ਐਤਵਾਰ ਨੂੰ ਦੋ ਵਜੇ ਦੇ ਲਗਭਗ ਦਾ ਹੈ, ਜਿੱਥੇ ਬਠਿੰਡਾ ਦੀ ਦਾਣਾ ਮੰਡੀ ਵਿਖੇ ਇੱਕ ਟਰੱਕ ਆ ਰਿਹਾ ਸੀ ਤੇ ਉਸਨੇ ਇੱਕ ਐਕਟਿਵਾ ਸਵਾਰ ਦੋ ਔਰਤਾਂ ਨੂੰ ਟੱਕਰ ਮਾਰ ਦਿੱਤੀ, ਜਿਸ- ਜਿਸ ਨੂੰ ਲੈ ਕੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੀ ਅਤੇ ਪੀਸੀਆਰ ਦੀ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚੀ ਅਤੇ ਇਹਨਾਂ ਦੋਨੇ ਗੰਭੀਰ ਔਰਤਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਦੋ ਔਰਤਾਂ ਜੋ ਇਹ ਇੱਕ ਟਰੱਕ ਦੀ ਫੇਟ ਦੇ ਨਾਲ ਐਕਟਿਵਾ ਸਵਾਰ ਔਰਤਾਂ ਨੇ, ਉਹ ਗੰਭੀਰ ਜ਼ਖਮੀ ਹੋਈਆਂ ਨੇ ਅਤੇ ਲੋਕਾਂ ਦੀ ਸਹਾਇਤਾ ਦੇ ਨਾਲ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਦੇ ਰਾਹੀਂ ਇਹਨਾਂ ਦੋਵੇਂ ਔਰਤਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਜਾ ਰਿਹਾ ਹੈ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬਠਿੰਡਾ ਦੀ ਦਾਣਾ ਮੰਡੀ ਦੀਆਂ ਇਹ ਸਾਰੀਆਂ ਤਸਵੀਰਾਂ ਨੇ, ਜਿੱਥੇ ਦੋ ਔਰਤਾਂ ਆ- ਦੋ ਐਕਟਿਵਾ ਸਵਾਰ ਦੋ ਔਰਤਾਂ ਸੀ, ਉਹ ਇੱਕ ਟਰੱਕ ਦੀ ਫੇਟ ਦੇ ਨਾਲ ਗੰਭੀਰ ਜ਼ਖਮੀ ਹੋਈਆਂ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਹਾਂਜੀ, ਸਾਡੇ ਕੋਲ ਦੋ ਪੇਸ਼ੈਂਟ ਆਏ ਨੇ। ਅਹ ਦੋਨਾਂ ਦੇ ਸੱਟਾਂ ਲੱਗੀਆਂ ਨੇ, ਲੱਤ ਤੇ ਸੱਟ ਹੈ ਇੱਕ ਤੇ ਅਹ ਥਾਈ ਤੇ ਸੱਟ ਹੈ ਤੇ ਦੋਨਾਂ ਦੇ ਇੱਕ ਮੁੱਢਲੀ ਟ੍ਰੀਟਮੈਂਟ ਦਿੱਤਾ, ਉਹਨਾਂ ਦਾ ਐਕਸਰੇ ਵਗੈਰਾ ਹੋਊਗਾ ਤੇ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਪਤਾ
ਤੇ ਕੋਈ ਮੇਜਰ ਸੱਟ ਵੀ ਲੱਗੀ ਹੈ ਜੀ?
ਇਹ ਹਜੇ ਐਕਸਰੇ ਤੋਂ ਬਾਅਦ ਕਲੀਅਰ ਹੋਊਗਾ।
ਹੁਣ ਹਾਲਤ ਸਥਿਰ ਹੈ?
ਇੱਕ ਵਾਰ ਹਾਲਤ
ਡਾਕਟਰ ਸਾਹਿਬ, ਕਿੰਨੀ ਕੇਸ ਹੈ ਇਹਨਾਂ ਦੀ ਲੇਡੀਜ਼ ਦੀ?
ਇਹਨਾਂ ਦੀ ਏਜ ਇੱਕ ਦੀ ਪੰਜਾਹ ਇਅਰਸ, ਇੱਕ ਦੀ ਨੀਅਰ ਅਬਾਊਟ ਪੈਂਤੀ ਇਅਰਸ ਹੈ।
ਓਕੇ ਅਭੀ। ਹਾਂਜੀ ਵੀਰੇ, ਕੀ ਨਾਮ ਹੈ?
ਮੇਰਾ ਜੀ ਸੁਮਿਤ ਮਹੇਸ਼ਵਰੀ ਨਾਮ ਹੈ ਜੀ। ਮੈਂ ਹਾਂਜੀ, ਸਾਨੂੰ ਨਾ ਸੁਸਾਇਟੀ ਦੇ, ਨੌਜਵਾਨ ਸੁਸਾਇਟੀ ਦੇ ਮੇਨ ਨੰਬਰ ਤੇ ਕਾਲ ਆਈ ਸੀਗੀ ਵੀ ਦਾਣਾ ਮੰਡੀ ਦੇ ਕੋਲ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਜਦੋਂ ਪਹੁੰਚੇ ਤੇ ਟਰੱਕ, ਕਹਿੰਦੇ ਵੀ ਟਰੱਕ ਨਾਲ ਫੇਟ ਵੱਜੀ ਇਹਨਾਂ ਨੂੰ ਤੇ ਅਸੀਂ ਹੁਣ ਸਿਵਲ ਹਸਪਤਾਲ ਲਿਆਏ ਨੇ ਦੋਵਾਂ ਨੂੰ।
ਐਕਸੀਡੈਂਟ ਹੋਇਆ ਹੈ?
ਤੇ ਜਦ- ਹਾਲਾਤ ਇਹ ਦੋ ਇਹ ਦੋ ਲੇਡੀ ਸੀਗੀ ਸਕੂਟਰੀ ਤੇ, ਟਰੱਕ ਦੇ ਨਾਲ ਟੱਕਰ ਹੋਈ ਸੀਗੀ ਤੇ ਅਸੀਂ ਮੌਕੇ ਤੋਂ ਉਠਾ ਕੇ ਜਲਦੀ ਇਹਨਾਂ ਨੂੰ ਹਸਪਤਾਲ ਲਿਆਏ, ਸਿਵਲ ਹਸਪਤਾਲ।
ਹਾਲਾਤ ਕਿਸ ਤਰ੍ਹਾਂ ਦੇ ਇਹਨਾਂ ਦੇ?
ਕਿੰਨੀਆਂ ਕੁ ਸੱਟਾਂ ਲੱਗੀਆਂ?
ਗੰਭੀਰ ਹੈ ਜੀ।
ਅੱਛਾ, ਦੋਨੋਂ ਹੀ?
ਹਾਂਜੀ, ਫ੍ਰੈਕਚਰ ਆਇਆ ਹੈ ਦੋਵਾਂ ਦੀ ਤੇ ਹਜੇ ਇਲਾਜ ਚੱਲੀ ਜਾਂਦਾ, ਬਾਕੀ ਦੱਸ ਰਹੇ ਨੇ।
ਦੱਸਿਆ ਮਹਿਲਾ ਕਿੱਥੋਂ ਦੀ ਹੈ?
ਨਹੀਂ, ਉਹ ਨਹੀਂ ਪਤਾ ਲੱਗਿਆ।
सर, क्या नाम है और क्या घटना हुई है?
ਸਰ, ਮੇਰਾ ਨਾਮ ਨਵੀਨ ਕੁਮਾਰ ਹੈ ਜੀ, ਮੈਂ ਬਠਿੰਡੇ ਰਹਿਣ ਵਾਲਾ ਹਾਂ ਤੇ ਉਹਨੇ ਇੱਥੇ ਆਪ ਜਦੋਂ ਮੈਂ ਤੇ ਜਾ ਰਿਹਾ ਸੀ, ਉਦੋਂ ਦੇਖਿਆ ਇਹਦਾ ਐਕਸੀਡੈਂਟ ਹੋਇਆ ਪਿਆ ਸੀ।
ਕਿਸ ਕਿਸ ਚੀਜ਼ ਦਾ ਐਕਸੀਡੈਂਟ ਹੋਇਆ?
ਅਹ ਟਰੱਕ ਤੇ ਐਕਟਿਵਾ ਵੱਜੀ ਸੀ, ਉਹ ਜ਼ਖਮੀ ਬਹੁਤ ਹੋਏ ਪਏ ਆ, ਐਕਟਿਵਾ ਸਾਰੀ ਟੁੱਟ ਗਈ।
ਐਕਟਿਵਾ ਤੇ ਕੌਣ ਸੀ ਲੇਡੀ?
ਦੋਨੋਂ ਲੇਡੀ ਸੀਗੇ।
ਕਿੰਨੇ ਕੁ ਸੱਟਾਂ ਵੱਜੀਆਂ ਉਹਨਾਂ ਦੇ?
ਸੱਟੇ ਦਾ ਬਹੁਤ ਵੱਜੀਆਂ ਜੀ, ਜ਼ਖਮੀ ਹੋਏ ਪਏ ਆ ਪੂਰਾ, ਲੱਤਾਂ ਟੁੱਟ ਗਈਆਂ ਦੋਨੋਂ ਲੇਡੀ ਦੀਆਂ।
ਅਹ ਕਾਹਦੇ ਤੇ ਲੈ ਕੇ ਗਏ ਫਿਰ ਉਹਨਾਂ ਨੂੰ?
ਐਂਬੂਲੈਂਸ ਲੈ ਕੇ ਗਏ ਆ।
ਐਂਬੂਲੈਂਸ ਲੈ ਕੇ?
ਹਾਂਜੀ।
ਏਰੀਆ ਕਿਹੜਾ ਕਿਹੜਾ ਏਰੀਆ?
ਇਹ ਦਾਣਾ ਮੰਡੀ ਹੈ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀਗਾ ਇਹ?
ਟਰੱਕ ਸਿੱਧਾ ਆ ਰਿਹਾ ਸੀ, ਮੋੜਦਾ ਪਿਆ ਸੀ ਉਧਰੋਂ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੁਸੀਂ ਮੌਕੇ ਤੇ ਖੜੇ ਸੀ?
ਨਹੀਂ, ਮੁੱਕ ਨਹੀਂ, ਮੈਂ ਜਾ ਰਿਹਾ ਸੀਗਾ, ਉਦੋਂ ਰੋਕ ਕੇ ਖੜਾ ਗਿਆ।
ਰੈਡੀ ਵੀ? ਹਾਂਜੀ, ਕੀ ਕੀ ਨਾਮ ਹੈ ਜੀ?
ਹਰਮੇਸ਼ ਕੁਮਾਰ ਨਾਮ ਹੈ ਜੀ, ਏਐਸਆਈ ਪੀਸੀਆਰ ਤੇ ਕੰਮ ਕਰਦੇ ਆ।
ਅਹ ਕੀ ਮਾਮਲਾ ਹੈ?
ਐਕਸੀਡੈਂਟ ਦਾ ਪਤਾ ਲੱਗਿਆ ਸੀ, ਮੌਕੇ ਤੇ ਆਏ ਆ, ਵੇਖ ਰਹੇ ਆ ਜੀ, ਜੋ ਹੋਇਆ ਫਿਰ ਦੱਸਾਂਗੇ।
ਕਿਹੜਾ ਕਿਹੜਾ ਏਰੀਆ, ਕਿਹੜਾ ਇਹ?
ਦਾਣਾ ਮੰਡੀ ਏਰੀਆ।
ਅਹ ਕੌਣ ਸੀ ਇਹ ਜਿਹੜਾ ਐਕਸੀਡੈਂਟ ਕਾਹਦੇ ਨਾਲ?
ਨਹੀਂ, ਇਹਦਾ ਕੋਈ ਕਲੀਅਰ ਨਹੀਂ ਹੈ ਜੀ।
ਅਹ ਜ਼ਖਮੀ ਹੋਏ ਐਂਬੂਲੈਂਸ?
ਬਿਲਕੁਲ ਬਿਲਕੁਲ, ਜ਼ਖਮੀ ਹੋਏ ਆ, ਹਸਪੀਟਲ ਚ ਭੇਜ ਦਿੱਤੇ ਆ।
ਕਿੰਨੇ ਜਣੇ ਆ ਜ਼ਖਮੀ?
ਦੋ ਲੇਡੀਜ਼ ਹੈ।
ਦੋ ਲੇਡੀ।